ਦਿਖਾਈ ਹੈ ਕਿ ਉਹ ਮੂਣਕ ਤੇ ਮਕਰੌੜ ਉੱਥੇ ਦੋ ਥਾਂ ਉਹ 2-2 ਹਜ਼ਾਰ ਲੀਟਰ ਦਾ ਉਹ ਅਨਾਉਂਸ ਕਰਕੇ ਆਏ ਨੇ 5 ਤਰੀਕ ਨੂੰ, ਤੇ ਨਾਲ ਉਹਨਾਂ ਦੇ ਆਪਣੇ ਸਤਿਕਾਰਯੋਗ ਹਲਕਾ ਇੰਚਾਰਜ ਨੇ ਜਿਹੜੇ ਖੰਡੇਵਾਲ ਸਾਹਿਬ, ਉਹ ਵੀ ਖੜੇ ਨੇ।
ਜੀ
ਉਸ ਤੋਂ ਅਗਲੇ ਦਿਨ ਹੀ ਅਸੀਂ ਚਿੱਠੀ ਜਿਹੜੀ SGPC ਦੇ ਜਿਹੜੇ ਉੱਥੇ ਗੁਰਦੁਆਰਾ ਨਨਕਾਣਾ ਸਾਹਿਬ ਹੈ, ਪ੍ਰਬੰਧਾਂ ਹੇਠ ਹੈ ਜਿਹੜੀ ਗੁਰਦੁਆਰਾ ਸਾਹਿਬ ਨਨਕਾਣਾ ਸਾਹਿਬ, ਉਹਨਾਂ ਦੇ ਮੈਨੇਜਰ ਵੱਲੋਂ 6 ਤਰੀਕ ਨੂੰ SGPC ਦੇ ਪ੍ਰਧਾਨ ਸਾਹਿਬ ਨੂੰ ਚਿੱਠੀ ਲਿਖੀ ਗਈ ਹੈ ਕਿ ਸਾਨੂੰ ਇਹ 3000 ਲੀਟਰ ਤੇਲ ਖਰੀਦਣ ਦੀ ਸਾਨੂੰ ਤੁਸੀਂ ਪ੍ਰਵਾਨਗੀ ਦਿਓ।
ਜੀ ਬਿਲਕੁਲ।
ਉਸ ਚਿੱਠੀ ਤੇ ਕੰਮ ਕਰਦੇ ਹਾਂ 9 ਤਰੀਕ ਦੀ ਫਿਰ ਚਿੱਠੀ ਅਸੀਂ ਤੁਹਾਨੂੰ ਦਿਖਾਈ ਵੀ ਹੈ, ਸਾਡੇ ਕੋਲੇ ਪ੍ਰੂਫ ਹੈ ਕਿ ਉਹਦੇ 'ਚ ਉਹ ਪ੍ਰਵਾਨਗੀ ਮੈਨੇਜਰ ਸਾਹਿਬ ਨੂੰ ਉਹਨਾਂ ਨੇ ਦੇਤੀ ਕਿ 3000 ਲੀਟਰ ਹੈ, ਤੁਸੀਂ ਇਹ ਅੰਦਰੀ ਕਮੇਟੀ ਦੀ ਅਗਾਊਂ ਉਹਦੇ ਨਾਲ ਮਤਲਬ ਵੀ ਬਾਅਦ 'ਚ ਆਪਾਂ ਲੈ ਲਾਂਗੇ ਉਹ ਪਰਮਿਸ਼ਨ, ਉਹ ਪਰਮਿਸ਼ਨ ਹੋ ਗਈ।
ਠੀਕ ਹੈ
ਤੇ 10 ਤਰੀਕ ਨੂੰ ਹੀ ਫਿਰ ਅਸੀਂ ਦਿਖਾ ਰਹੇ ਹਾਂ ਕਿ SGPC ਦਾ ਬੈਨਰ ਲੱਗਿਆ ਹੋਇਆ, ਟੈਂਕਰ ਉੱਥੋਂ ਤੇਲ ਪਵਾ ਰਿਹਾ ਤੇ ਉਹ ਟੈਂਕਰ ਫਿਰ ਜਦੋਂ ਉੱਥੇ ਵੰਡਿਆ ਜਾ ਰਿਹਾ ਅੱਗੇ ਪਬਲਿਕ 'ਚ, ਤਾਂ ਉੱਥੇ ਫਿਰ ਉੱਥੇ ਸਾਡੇ ਮੌਜੂਦਾ ਜਿਹੜੇ ਉੱਥੇ ਦੇ ਮੈਂਬਰ ਨੇ ਉਸ ਹਲਕੇ ਦੇ, ਕੋਈ ਮੈਂਬਰ ਸਾਡਾ SGPC ਦਾ ਨਹੀਂ ਹੈ ਉੱਥੇ, ਕੋਈ ਮੁਲਾਜ਼ਮ ਨਹੀਂ, ਜਦ ਕਿ ਟੈਂਕਰ ਹੈ ਜਿਹੜਾ ਤੇਲ ਦਾ ਉਹ ਹੈਗਾ ਹੈ SGPC ਵੱਲੋਂ, SGPC ਦੇ ਪੈਸਿਆਂ ਦਾ, ਤੇ ਉੱਥੇ ਖੜੇ ਕੌਣ ਨੇ?
ਜੀ
ਸਰਦਾਰ ਗਗਨਦੀਪ ਸਿੰਘ ਖੰਡੇਵਾਲ ਸਾਹਿਬ। ਸਾਡਾ ਸਵਾਲ ਇਹ ਹੈ ਕਿ ਇਹ ਚੀਜ਼ਾਂ ਇਹ ਸਾਬਤ ਕਰਨ ਵਾਸਤੇ ਕਾਫੀ ਨਹੀਂ ਕਿ ਸਾਡਾ ਤੁਸੀਂ ਖੜਨਾ ਖੜੋ, ਪਰ ਕੀ ਉੱਥੇ ਸਾਡੇ ਮੈਂਬਰਾਂ ਦੀ ਹਾਜ਼ਰੀ ਜ਼ਰੂਰੀ ਨਹੀਂ ਜਦੋਂ SGPC ਦੇ ਵੱਲੋਂ ਵੰਡੀ ਜਾ ਰਹੀ ਚੀਜ਼ ਹੈ? ਤਾਂ ਜੇ ਖੰਡੇਵਾਲ ਸਾਹਿਬ ਖੜੇ ਨੇ, ਉਹ ਇੱਕ ਪੋਲੀਟੀਕਲ ਹਸਤੀ ਨੇ, ਤਾਂ ਉਸ ਤਰ੍ਹਾਂ ਦੀਆਂ ਫਿਰ SGPC ਸਾਰਿਆਂ ਦੀ ਸਾਂਝੀ ਹੈ
ਬੀਬੀ ਜੀ, ਇੱਕ ਸਵਾਲ ਹੈ ਬੀਬੀ ਜੀ, ਇੱਕ ਸਵਾਲ ਹੈ, ਜਦੋਂ ਗੁਰਦੁਆਰਾ ਨਨਕਾਣਾ ਸਾਹਿਬ ਦੀ ਮੈਨੇਜਰ ਵੱਲੋਂ ਜਾਂ ਅਸੀਂ ਕਹਿੰਦੇ ਕਮੇਟੀ ਵੱਲੋਂ ਚਿੱਠੀ ਲਿਖੀ ਜਾਂਦੀ ਹੈ, ਤਾਂ ਬਾਕੀ ਕਮੇਟੀ ਮੈਂਬਰਾਂ ਨੂੰ ਤਾਂ ਨੌਲੇਜ ਹੋਏਗੀ ਨਾ ਇਸ ਚੀਜ਼ ਦੀ ਕਿ 3000 ਲੀਟਰ ਡੀਜ਼ਲ ਖਰੀਦਿਆ ਜਾ ਰਿਹਾ, ਫਿਰ ਉਹ ਵੰਡਿਆ ਵੀ ਤਾਂ ਜਾਣਾ ਹੀ ਹੈ।
ਜੀ। ਨਹੀਂ, ਇਹੀ ਤਾਂ ਦੁੱਖ ਵਾਲੀ ਗੱਲ ਹੈ ਨਾ ਜੀ। ਦੇਖੋ, SGPC ਦੇ ਜਿੰਨੇ ਵੀ ਮੈਂਬਰ ਨੇ ਉਹ ਇਲੈਕਟਿਡ ਮੈਂਬਰ ਹੁੰਦੇ ਨੇ ਔਰ ਆਪਣੇ ਆਪਣੇ ਖੇਤਰ 'ਚ ਜਿੱਥੇ ਜਿੱਥੇ ਕੋਈ ਵੀ ਗੁਰੂ ਘਰ ਹੈਗੇ ਨੇ, ਉਹ ਉਹਨਾਂ ਦੇ ਪ੍ਰਬੰਧਾਂ ਵਾਸਤੇ ਉਹ ਜ਼ਿੰਮੇਵਾਰ ਹੁੰਦੇ ਨੇ।
ਜੀ
ਜੇਕਰ ਕੋਈ ਇਹੋ ਜਿਹੀ ਚੀਜ਼ ਕੋਈ ਦੇਖੋ 3000 ਲੀਟਰ ਉਹ ਕੋਈ ਛੋਟੀ ਕੀਮਤ ਨਹੀਂ ਹੋਣੀ ਡੀਜ਼ਲ ਦੀ, ਇੱਕ ਐਡੀ ਵੱਡੀ ਚੀਜ਼ ਆਪਾਂ ਮੰਗ ਰਹੇ ਹਾਂ ਇੱਕ ਮੈਨੇਜਰ ਤੋਂ ਅਸੀਂ ਚਿੱਠੀ ਲਿਖਵਾ ਕੇ, ਤਾਂ ਉੱਥੇ ਦੇ ਤੁਸੀਂ ਇੱਕ ਚਲੋ ਮੇਰੀ ਇੱਕ ਬੇਨਤੀ ਪ੍ਰਵਾਨ ਕਰ ਲਿਓ, ਤੁਸੀਂ ਜਿਹੜੇ ਉੱਥੇ ਮੈਂਬਰ ਨੇ ਉਹਨਾਂ ਮੈਂਬਰਾਂ ਦੀ ਤੁਸੀਂ ਵਿਊ ਲੈ ਲਿਓ ਕਿ ਕੀ ਉਹਨਾਂ ਨੂੰ ਇਸ ਗੱਲ ਦੀ ਨੌਲੇਜ ਹੈ, ਜਦ ਕਿ ਉਹਨਾਂ ਦੀ ਪ੍ਰਵਾਨਗੀ ਹੈ, ਉਹਨਾਂ ਦੀ ਸਿਫਾਰਸ਼ ਹੋਣੀ ਜ਼ਰੂਰੀ ਹੈ।
ਜੀ
ਲੋਕਲ ਮੈਂਬਰਾਂ ਨੂੰ ਤਾਂ ਕਿਸੇ ਨੂੰ ਪੁੱਛਿਆ ਹੀ ਨਹੀਂ ਗਿਆ। ਯਾਨੀ ਫਿਰ ਇਲੈਕਟਿਡ ਬਾਡੀ ਹੈ, ਪੈਸੇ ਉਹ ਇਲੈਕਟਿਡ ਬਾਡੀ ਦੇ, ਕਿਉਂਕਿ ਸੰਗਤਾਂ ਨੂੰ ਜਵਾਬ ਤਾਂ SGPC ਮੈਂਬਰਾਂ ਨੇ ਦੇਣਾ ਹੈ ਨਾ ਜੀ, ਨਾ ਕਿ ਕਿਸੇ ਹਲਕਾ ਇੰਚਾਰਜ ਨੇ ਦੇਣਾ ਇਸ ਮੁੱਦੇ ਤੇ। ਉਹਨਾਂ ਦੀ ਬਿਨਾਂ ਧਿਆਨ ਗੋਚਰ ਹੋਇਆਂ ਇਹ ਚੀਜ਼ ਹੋਈ ਹੈ, ਇਹੀ ਸਾਡਾ ਇਤਰਾਜ਼।
ਤੁਸੀਂ ਕਹਿ ਰਹੇ ਹੋ ਕਿ ਜਿੱਥੇ ਲਹਿਰਾ ਗਾਗਾ ਜਾਂ ਕਹਿ ਦਈਏ ਇੱਕ ਹਲਕੇ ਦੇ ਵਿੱਚ ਕੁਝ ਹੋਇਆ ਤਾਂ ਬਾਕੀ ਹਲਕਿਆਂ ਦੇ ਵਿੱਚ ਵੀ ਅਜਿਹਾ ਹੀ ਕੁਝ ਹੋਇਆ ਹੋਵੇਗਾ, ਪਰ ਨਾਲ ਨਾਲ ਸੁਖਬੀਰ ਸਿੰਘ ਬਾਦਲ ਕੈਸ਼ ਵੀ ਵੰਡ ਰਹੇ ਆ।
ਨਹੀਂ, ਅਸੀਂ ਤਾਂ ਇਹੀ ਬੇਨਤੀ ਕੀਤੀ ਹੈ ਕਿ ਅਸੀਂ ਮੀਡੀਆ ਨੂੰ ਵੀ ਇਹੀ ਬੇਨਤੀ ਕੀਤੀ ਹੈ ਕਿ ਇਹ ਇੱਕ ਚੀਜ਼ ਹੈ ਜਿਹੜੀ ਸਾਡੇ ਧਿਆਨ ਵਿੱਚ ਆ ਗਈ ਔਰ ਅਸੀਂ ਵਿਦ ਪ੍ਰੂਫ ਉਹ ਕਰਕੇ, ਅਸੀਂ ਕੋਈ ਹਵਾ 'ਚ ਗੱਲ ਤਾਂ ਕੀਤੀ ਨਹੀਂ, ਅਸੀਂ ਪ੍ਰੂਫ ਦਿਖਾ ਕੇ ਉਹ ਗੱਲ ਕੀਤੀ ਹੈ, ਆਪਣੀ ਗੱਲ ਰੱਖੀ ਹੈ ਸੰਗਤ ਦੀ ਕਚਹਿਰੀ 'ਚ।
ਜੀ ਠੀਕ ਹੈ।
ਤੇ ਹੋ ਸਕਦਾ ਅਸੀਂ ਤਾਂ ਮੀਡੀਆ ਨੂੰ ਅਸੀਂ ਇਸ ਗੱਲ ਦਾ ਆਹਵਾਨ ਕਰਦੇ ਹਾਂ ਕਿ ਤੁਸੀਂ ਬਾਕੀ ਹਲਕਿਆਂ 'ਚ ਵੀ ਦੇਖੋ, ਹੋ ਸਕਦਾ ਇਹੀ ਚੀਜ਼ ਹੈ ਜਿਹੜੀ ਜੇ ਇੱਕ ਹਲਕੇ 'ਚ ਇਹ ਚੀਜ਼ ਹੋ ਸਕਦੀ ਹੈ ਤਾਂ ਬਾਕੀ ਹਲਕਿਆਂ 'ਚ ਵੀ ਇਹੀ ਇੱਕ ਜਿਹੜਾ ਇੱਕ ਮੋਡਸ ਆਪਰੈਂਡੀ ਹੈ ਜਿਹੜੀ ਉਹ ਅਪਣਾਈ ਜਾਂਦੀ ਹੋਊਗੀ ਅਕਾਲੀ ਦਲ ਵੱਲੋਂ। ਸੋ ਇਸ ਗੱਲ ਦਾ ਅਸੀਂ ਆਪਣੇ ਵਰਕਰ ਸਾਹਿਬਾਨ ਵੀ ਨੇ, ਆਮ ਪਬਲਿਕ ਹੈ, ਵਿਜੀਲੈਂਟ ਲੋਕ ਨੇ ਸਾਡੇ, ਉਹਨਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਉਹ ਇਸ ਚੀਜ਼ ਦਾ ਖਿਆਲ ਰੱਖਣ। ਦੇਖੋ, ਇਸ ਵਕਤ ਹੜ੍ਹ ਪੀੜਤਾਂ ਨੂੰ ਬਹੁਤ ਜ਼ਿਆਦਾ ਸਹਾਇਤਾ ਦੀ ਲੋੜ ਹੈ, ਹਰੇਕ ਪਾਰਟੀ ਨੂੰ ਸਹਾਇਤਾ ਕਰਨੀ ਚਾਹੀਦੀ ਹੈ, ਹਰੇਕ ਸੰਸਥਾ ਨੂੰ ਇਹ ਕਰਨੀ ਚਾਹੀਦੀ ਹੈ, ਪਰ ਇਸ ਮੌਕੇ ਨੂੰ ਪੋਲੀਟੀਕਲ ਮੋਟਿਵ ਵਾਸਤੇ ਨਾ ਵਰਤਿਆ ਜਾਵੇ, ਇਹ ਸਾਡੀ ਬੇਨਤੀ ਹੈ। ਕਿਉਂਕਿ ਕਿਤੇ ਨਾ ਕਿਤੇ ਇਹ ਸ਼ੋਅ ਕੀਤਾ ਜਾ ਰਿਹਾ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਆ ਉਹਨਾਂ ਦੇ ਆਗੂ ਨੇ ਜਿਹੜੇ ਉਹ ਬਹੁਤ ਵੱਡੀ ਸੇਵਾ ਕਰ ਰਹੇ ਨੇ। ਉਹ ਕਰੀ ਜਾਣ, ਉਹ ਕਰਨ, ਬਲਕਿ ਅਸੀਂ ਸਵਾਗਤ ਕਰਦੇ ਹਾਂ ਉਸ ਚੀਜ਼ ਦਾ, ਪਰ ਉਹ ਸੇਵਾ ਹੈ ਜਿਹੜੀ ਉਹ ਜਿਹੜੀ ਇੱਕ ਸਾਂਝੀ ਸੰਸਥਾ ਹੈ ਸਾਰੀ ਸਿੱਖ ਕੌਮ ਦੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਦੇ ਸਰਮਾਏ ਦੇ ਸਿਰ ਤੇ ਉਹ ਆਪਣੀ ਜਿਹੜੀ ਰਾਜਨੀਤੀ ਨਾ ਚਮਕਾਉਣ, ਆਪਣੇ ਪੱਲੇ ਤੋਂ ਕਰਨ, ਭਾਵੇਂ ਅਰਬਾਂ ਰੁਪਏ ਲਾ ਦੇਣ, ਕੋਈ ਇਤਰਾਜ਼ ਨਹੀਂ, ਉਸ ਗੱਲ ਦਾ ਸਵਾਗਤ ਹੈ। ਪਰ ਜੇਕਰ SGPC ਦਾ ਸਰਮਾਇਆ ਕਿਤੇ ਯੂਜ਼ ਹੋ ਰਿਹਾ ਤਾਂ ਉੱਥੇ SGPC ਦੇ ਪ੍ਰਧਾਨ ਸਾਹਿਬ ਹਾਜ਼ਰ ਹੋਣ ਜਾਂ SGPC ਦੇ ਮੈਂਬਰ ਸਾਹਿਬਾਨ ਦੀ ਹਾਜ਼ਰੀ ਜ਼ਰੂਰੀ ਹੈ, ਨਾ ਕਿ ਕਿਸੇ ਪਾਰਟੀ ਦੇ ਪੋਲੀਟੀਕਲ ਬੰਦੇ ਦੀ ਉੱਥੇ ਹਾਜ਼ਰੀ ਹੋਣੀ ਚਾਹੀਦੀ ਹੈ।
ਅੱਛਾ, ਨਹੀਂ, ਤੁਸੀਂ ਹੁਣ ਇਹ ਮੁੱਦਾ ਕੀ ਇਸ ਤੋਂ ਬਾਅਦ ਅਕਾਲ ਤਖਤ ਸਾਹਿਬ ਤੇ ਜਾਂ ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਕੋਲ ਲੈ ਕੇ ਜਾਓਗੇ? ਕਿਉਂਕਿ ਅੱਜ ਉਹਨਾਂ ਨੇ ਤੁਹਾਡੀ ਪ੍ਰੈਸ ਵਾਰਤਾ ਤੋਂ ਪਹਿਲਾਂ ਉਹਨਾਂ ਨੇ ਪ੍ਰੈਸ ਵਾਰਤਾ ਕੀਤੀ, ਜੋ ਵੇਰਵਾ ਜਾਰੀ ਕੀਤਾ ਕਿ ਜਿਵੇਂ ਜਿਵੇਂ ਉਹਨਾਂ ਵੱਲੋਂ ਹੜ੍ਹ ਪੀੜਤਾਂ ਲਈ ਕੰਮ ਕੀਤੇ ਜਾ ਰਹੇ ਨੇ। ਹਾਲਾਂਕਿ ਡੀਜ਼ਲ ਰਾਖਵਾਂ ਰੱਖਣ ਦਾ ਵੀ ਜ਼ਿਕਰ ਕੀਤਾ ਕਿ 8 ਲੱਖ ਦਾ ਜਿਹੜਾ ਡੀਜ਼ਲ ਉਹ ਰਾਖਵਾਂ ਰੱਖਿਆ ਗਿਆ ਉਹਨਾਂ ਵੱਲੋਂ।
ਨਹੀਂ, ਅਸੀਂ ਤਾਂ ਦੇਖੋ ਇਹ ਜਿਹੜੀ ਇਹ ਸਾਡੀ ਪ੍ਰੈਸ ਵਾਰਤਾ ਹੋਈ ਹੈ, ਉਹਦੇ 'ਚ ਇੱਕ ਚੀਜ਼ ਇਹ ਵੀ ਹੈ ਕਿ ਧਾਮੀ ਸਾਹਿਬ ਜਿਹੜੇ ਕਿ ਉਸ ਸੰਸਥਾ ਦੇ ਮੁਖੀ ਨੇ, ਉਹ ਇਸ ਗੱਲ ਨੂੰ ਤੇ ਸਪਸ਼ਟੀਕਰਨ ਦੇਣ ਕਿ ਜਿਹੜੀ ਇਹ ਲਹਿਰਾ ਗਾਗਾ 'ਚ ਇਹ ਜਿਹੜਾ ਜੋ ਵੀ ਇਹ ਚੀਜ਼ ਹੋਈ ਹੈ, ਉਹ ਉੱਥੇ ਸਾਡੇ ਮੈਂਬਰਾਂ ਦੀ ਨੌਲੇਜ ਤੋਂ ਬਿਨਾਂ ਹੋਈ ਹੈ।
ਜੀ
ਸਾਡਾ ਕੋਈ ਉੱਥੇ ਵਰਕਰ, ਸਾਡਾ ਮੁਲਾਜ਼ਮ ਹਾਜ਼ਰ ਨਹੀਂ ਸੀ ਉੱਥੇ। ਇੱਕ ਪੋਲੀਟੀਕਲ ਪਾਰਟੀ ਦਾ ਜਿਹੜਾ ਆਗੂ ਹੈ ਉਹ ਹੀ ਹਾਜ਼ਰ ਸੀ। ਕਿਉਂਕਿ SGPC ਜੇਕਰ ਆਪਾਂ ਗੱਲ ਕਰੀਏ ਨਾ ਜੀ, ਕਿਉਂਕਿ ਆਮ ਹੁਣ ਤੱਕ ਇਹੀ ਗੱਲ ਹੈ ਕਿ ਸ਼੍ਰੋਮਣੀ ਅਕਾਲੀ ਦਲ ਦਾ SGPC 'ਚ ਦਖਲ ਰਿਹਾ, ਤੇ ਉਹ ਇਸ ਚੀਜ਼ ਤੋਂ ਇਨਕਾਰੀ ਨੇ ਕਿ SGPC ਤਾਂ ਇੱਕ ਸਰਬ ਸਾਂਝੀ ਸੰਸਥਾ ਹੈ, ਸਾਰੀ ਸਿੱਖ ਕੌਮ ਦੀ ਸੰਸਥਾ।
ਜੀ ਜੀ,
ਜੇਕਰ ਸਾਰੀ ਸਿੱਖ ਕੌਮ ਦੀ ਸੰਸਥਾ ਹੈ, ਫਿਰ ਜੇਕਰ ਇੱਕ ਪਾਰਟੀ ਦਾ ਆਗੂ ਉੱਥੇ ਖੜ ਸਕਦਾ, ਫਿਰ ਜਾਂ ਤਾਂ ਬਾਕੀ ਸਾਰੀ ਪਾਰਟੀਆਂ ਦੇ ਆਗੂਆਂ ਨੂੰ ਵੀ ਖੜਵਾ ਲੈਣ ਕਿ ਚਲੋ ਤੁਹਾਡੀ ਸੰਗਤ ਦਾ ਸੰਗਤ ਸਾਂਝੀ ਹੈ ਤੇ ਸਾਂਝੀ ਸੰਗਤ ਦੇ ਜੇਕਰ ਪੈਸੇ ਗੁਰੂ ਦੀ ਗੋਲਕ ਹੈ ਜਿਹੜੇ ਗਰੀਬਾਂ ਵਾਸਤੇ ਮੂੰਹ ਖੋਲ੍ਹਿਆ ਹੈ, ਤਾਂ ਉੱਥੇ ਫਿਰ ਇੱਕ ਪਾਰਟੀ ਨੂੰ ਹੀ ਕਿਉਂ ਚਮਕਾਇਆ ਜਾਵੇ?
ਠੀਕ ਹੈ,
ਸਾਡਾ ਸਵਾਲ ਸਿਰਫ ਇਹ ਹੈ।
ਠੀਕ ਹੈ, ਠੀਕ ਹੈ, ਬਹੁਤ ਬਹੁਤ ਧੰਨਵਾਦ ਬੀਬੀ ਜੀ। ਤਾਂ bibiparamjitkaurlandran ਸਾਡੇ ਨਾਲ ਇਸ ਵਕਤ ਫੋਨ ਲਾਈਨ ਤੇ ਜੁੜੇ ਹੋਏ ਸੀਗੇ। ਜੋ ਮੁੱਦਾ ਉਹਨਾਂ ਨੇ ਚੁੱਕਿਆ, ਉਹਨਾਂ ਦਾ ਕਹਿਣਾ ਸੀ ਕਿ 9 ਸਤੰਬਰ ਨੂੰ ਪ੍ਰਵਾਨਗੀ 3000 ਲੀਟਰ ਡੀਜ਼ਲ ਦੀ ਆ ਜਾਂਦੀ ਹੈ ਤੇ 10 ਸਤੰਬਰ ਨੂੰ ਜਿਹੜਾ ਕਿ ਹੈ ਹਲਕਾ ਇੰਚਾਰਜ ਗਗਨਦੀਪ ਸਿੰਘ ਖੰਡੇਵਾਲ ਉਹ ਡੀਜ਼ਲ ਜਿਹੜਾ ਕਿ ਉਹ ਵੰਡਦੇ ਹੋਏ ਨਜ਼ਰ ਆਉਂਦੇ ਨੇ। ਯਾਨੀ ਕਿ ਇੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਖਰੀਦਿਆ ਗਿਆ ਡੀਜ਼ਲ, ਗੁਰੂ ਦੀ ਗੋਲਕ ਵਿੱਚੋਂ ਖਰੀਦਿਆ ਗਿਆ ਡੀਜ਼ਲ, ਉਸ ਦੀ ਜਿਹੜੀ ਅੱਗੇ ਲੋਕਾਂ ਤੱਕ, ਲੋੜਵੰਦ ਤੱਕ ਵੰਡ ਕਰਨ ਦਾ ਜ਼ਿਕਰ ਹੋ ਰਿਹਾ, ਉਹ ਵੰਡ ਕੀਤੀ ਜਾ ਰਹੀ ਹੈ ਇੱਕ ਸਿਆਸੀ ਲੀਡਰ ਵੱਲੋਂ। ਤਾਂ ਉਹਨਾਂ ਕਿਹਾ ਕਿ ਸਿਰਫ ਇੱਕ ਹਲਕੇ ਦਾ ਇਹ ਮਸਲਾ ਆ, ਹਾਲਾਂਕਿ ਇਸ ਦੀ ਜਾਂਚ ਹੋਣੀ ਚਾਹੀਦੀ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਵਾਬ ਦੇਣ।
ਕਿ ਅਜਿਹਾ ਕਿਉਂ ਹੋ ਰਿਹਾ, ਗੁਰੂ ਦੀ ਗੋਲਕ ਤੇ ਇੱਕ ਸਿਆਸੀ ਧਿਰ ਆਪਣੀ ਸਿਆਸਤ ਕਿਉਂ ਚਮਕਾ ਰਹੀ ਹੈ। ਤਾਂ ਇਹ ਵੱਡੇ ਸਵਾਲ ਇਸ ਵਕਤ SGPC member ਵੱਲੋਂ ਖੜੇ ਕੀਤੇ ਗਏ ਆ। ਹਾਲਾਂਕਿ ਸੁੱਚਾ ਸਿੰਘ ਲੰਗਾਹ ਤੋਂ ਅਸੀਂ ਜਵਾਬ ਲੈਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਇਹਨਾਂ ਇਲਜ਼ਾਮਾਂ ਨੂੰ ਨਕਾਰ ਦਿੱਤਾ ਤੇ ਇਹ ਕਿਹਾ ਕਿ ਬੀਬੀ ਪਰਮਜੀਤ ਤਾਂ ਵਿਰੋਧੀਆਂ ਦੇ ਇਸ਼ਾਰੇ ਤੇ ਗੱਲ ਕਰ ਰਹੇ ਨੇ। ਤਾਂ ਹੁਣ ਕੀ ਵਾਕਈ ਵਿਰੋਧੀਆਂ ਦੇ ਇਸ਼ਾਰੇ ਤੇ ਬੀਬੀ ਪਰਮਜੀਤ ਕੌਰ ਗੱਲ ਕਰ ਰਹੇ ਨੇ ਜਾਂ ਬੀਬੀ ਪਰਮਜੀਤ ਕੌਰ ਲਾਂਡਰਾਂ ਵੱਲੋਂ ਕਿਹਾ ਗਿਆ ਇੱਕ ਇੱਕ ਬੋਲ ਸੱਚਾ ਆ? ਤਾਂ ਇਸ ਨੂੰ ਲੈ ਕੇ ਹੁਣ SGPC ਦੇ ਪ੍ਰਧਾਨ ਦਾ ਕੀ ਜਵਾਬ ਆਵੇਗਾ, ਉਸ ਦਾ ਇੰਤਜ਼ਾਰ ਜ਼ਰੂਰ ਰਹੇਗਾ।